Nikama Jita.
ਆਖਿਆ ਪਤਾ ਨਹੀਂ ਕਿਹੜਾ ਚੜਿਆ ਖੜਾ।
ਯਾਰ ਭਾਪੇ ਨੂੰ ਨਹੀਂ ਦੱਸਣਾ ਮੈਂ ਆ ਗਿਆ। ਯਾਰ ਭਾਪੇ ਨੇ ਅੱਗੇ ਮੈਨੂੰ ਨਹਿਰ 'ਚ ਕੁੱਟਿਆ, ਬੜੀ ਵੱਧਰੀ ਬਣਾਈ ਮੇਰੀ।
ਦੇਖ ਧਿਆਨ ਨਾਲ, ਆ ਜਾ। ਪਾਗਲ, ਆਪਾਂ ਇਕੱਠੇ ਮਰਾਂਗੇ, ਆ ਚੱਲੀਏ।
ਚੱਲ ਯਾਰ, ਪਰੀਆਂ ਦਿਖਾ ਕੇ ਲਿਆ ਮੈਨੂੰ, ਮੈਨੂੰ ਪਰੀਆਂ ਦਿਖਾ ਕੇ ਲੈ ਗਿਆ ਅੱਜ।
ਕੰਜਰ ਦਿਆ, ਆਇਆ ਭੱਜ, ਪਰੀਆਂ ਦੇਖ ਕੇ ਆਉਂਦੇ ਆ। ਚੱਲਦੇ ਆ।
ਹੋਰ ਚਾਚਾ?
ਮੈਂ ਤਾਂ ਠੀਕ ਆ।
ਉਹ ਕੀ ਕਰੀ ਜਾਂਦਾ ਚਾਚਾ?
ਤੂੰ ਅੰਨਾ
ਉਹ ਨਹੀਂ, ਉਹ ਨਹੀਂ ਚਾਚਾ, ਬੜਾ ਤਪਿਆ ਰਹਿਣਾ ਚਾਚਾ, ਠੰਡਾ ਰਿਹਾ ਕਰ।
ਨਾ, ਮੈਂ ਤੈਨੂੰ ਕੀ ਕਹਤਾ ਓਏ?
ਉਹ ਸੱਚ ਚਾਚਾ, ਜੀਤਾ ਕਿੱਥੇ ਆ?
ਤੂੰ ਵੀ ਸਵਾਦ ਲੈਣ ਹੀ ਆਉਣਾ ਇੱਥੇ।
ਚਾਚਾ, ਮੈਂ ਤਾਂ ਵੈਸੇ ਹੀ ਪੁੱਛ ਲਿਆ।
ਆ 2 ਦਿਨ ਹੋ ਗਏ, ਕੀ ਪਤਾ ਕਿੱਥੇ ਲਟ ਲਟ ਕਰਦਾ ਫਿਰਦਾ, ਅਜੇ ਨਹੀਂ ਆਇਆ।
ਜੀਤਾ ਘਰੇ ਆ?
ਨਾ ਤੇਰਾ ਕੁਛ ਲੱਗਦਾ ਨਹੀਂ ਮੈਂ ਓਏ।
ਵੈਸੇ ਹੀ ਪੁੱਛ ਲਿਆ।
ਚਾਚਾ ਗੁੱਸਾ ਕਿਉਂ ਕਰਦਾ?
ਪੁੱਛ ਲਿਆ ਵੈਸੇ। ਤੈਨੂੰ ਕੰਮ ਪੈ ਗਿਆ ਉਤਾਂ ਹੀ?
ਉਹ ਸ਼ਹਿਰ ਜਾਣਾ ਸੀਗਾ।
ਤੈਨੂੰ ਕੀ ਕੰਮ ਪੈ ਗਿਆ?
ਉਹ ਥੋੜਾ ਜਿਹਾ ਕੰਮ, ਮੋਟਰਸਾਈਕਲ ਦਾ ਕੰਮ ਕਰਾਉਣ ਜਾਣਾ ਸੀ।
ਜਾਣਾ ਕੰਮ, ਮੈਨੂੰ ਨਹੀਂ ਪਤਾ ਹੈਗਾ ਕਿੱਥੇ ਆ।
ਚਾਚਾ, ਮੈਂ ਸੇਵਾ ਕਰਨ ਜਾਂਦਾ ਵੇਖਿਆ ਸੀਗਾ।
ਹੈਂ, ਸਿਵਿਆਂ ਵੱਲ ਜਾਂਦਾ ਵੇਖਿਆ ਸੀ?
ਹਾਂ ਚਾਚਾ।
ਵੇਖ ਲਾ ਚਾਚਾ, ਸਿਵਿਆਂ 'ਚ ਬੈਠਾ ਹੋਊਗਾ। ਚਲੀਏ ਚਲੀਏ ਚਾਚਾ ਫਿਰ।
ਉਹ ਨਹੀਂ, ਉਹ ਨਹੀਂ, ਤੁਸੀਂ ਜਾਓ ਇੱਕ ਵਾਰੀ, ਤੁਸੀਂ ਵੇਖ ਕੇ ਆਓ ਜੇ ਉੱਥੇ ਬੈਠਾ ਆ, ਫਿਰ ਮੈਂ ਲੈਣਾ ਉਹਦੀ ਖਬਰ, ਠੀਕ ਆ?
ਠੀਕ ਆ ਚਾਚਾ, ਚੱਲ ਓਏ ਚੱਲੀਏ।
ਹਾਂ ਹਾਂ, ਦੱਸੀ ਮੈਨੂੰ ਆ ਕੇ। ਯਾਰ ਸਿਵਿਆਂ 'ਚ ਕੀ ਲੈਣ ਜਾਂਦਾ ਰਹਿਣਾ, ਪਤਾ ਨਹੀਂ ਕੀ ਕਰਦਾ ਰਹਿੰਦਾ ਪਤੰਦਰ। ਚੱਲ ਕੋਈ ਨਹੀਂ, ਦੱਸਣਗੇ ਆ ਕੇ, ਫੇਰ ਵੇਹਣਾ।
ਯਾਰ ਕਿੱਥੇ ਆਉਣਾ ਯਾਰ? ਆ ਬੈਠਾ ਚੌੜਾ, ਇਹਨੂੰ ਪੁੱਛਦਾ। ਉਹ ਕਿਵੇਂ ਆ ਗੋਰੇ?
ਉਹ ਠੀਕ ਆ ਪ੍ਰੀਤਿਆ, ਤੂੰ ਦੱਸ ਕਿਵੇਂ ਆ?
ਵਧੀਆ ਯਾਰ, ਜੀਤਾ ਨਹੀਂ ਦੇਖਿਆ?
ਨਾ ਯਾਰ, ਮੈਂ ਤਾਂ ਨਹੀਂ ਦੇਖਿਆ। ਕਿਵੇਂ, ਤੈਨੂੰ ਕੀ ਕੰਮ ਪੈ ਗਿਆ ਉਹਦੇ ਤੱਕ?
2 ਦਿਨ ਹੋ ਗਏ, ਲੱਭਦਾ ਹੀ ਨਹੀਂ ਕੰਜਰ ਦਾ।
ਅੱਛਾ ਯਾਰ, ਯਾਰ ਮੈਂ ਕੱਲ ਸੱਚ ਮੈਨੂੰ ਸਿਵਿਆਂ ਵੱਲ ਜਾਂਦਾ ਦੇਖਿਆ ਸੀ, ਉੱਥੇ ਹੀ ਹੋਣਾ ਜਿੱਥੇ ਤੁਸੀਂ ਬਹਿੰਦੇ ਹੁੰਦੇ ਆ ਡੇਲੀ।
ਉਹ ਯਾਰ ਉੱਥੇ ਤਾਂ ਮੈਂ ਦੇਖਿਆ ਹੀ ਨਹੀਂ। ਚੰਗਾ ਯਾਰ ਗੋਰੇ,
ਉਹ ਖੜ ਜਾ, ਚੱਲਦੇ ਆ, ਮੈਂ ਵੀ ਇਕੱਲਾ ਇੱਥੇ ਕੀ ਕਰੂੰਗਾ, ਮੁੜ ਆਉਂਗਾ ਜਾਂ ਚੱਲਦੇ ਆ।
ਚੱਲ ਆ ਜਾ ਫਿਰ, ਆ ਜਾ।
ਐ ਜਾਗਰਾ ਸੱਚੀ ਵੇਖਿਆ ਰਾਤ ਨੂੰ?
ਹੋਰ ਸੱਚੀ ਵੇਖਿਆ ਸੀ ਮੈਂ।
ਚਾਚਾ ਨੇਰੀ ਵੇਖੀ ਠਾਉਂਦਾ।
ਯਾਰ ਬਾਹਰ ਤਾਂ ਖੁੱਲਾ ਪਿਆ, ਮੈਨੂੰ ਲੱਗਦਾ ਅੰਦਰ ਹੀ ਹੋਣਾ ਜੀਤਾ।
ਉਹ ਯਾਰ ਇੱਥੇ ਹੀ ਹੋਣਾ ਯਾਰ,
ਚੱਲ ਫਿਰ ਦੇਖਦੇ ਆਂ ਜੇ ਇੱਥੇ ਹੀ ਹੋਣਾ ਤਾਂ।
ਉਹ ਮੈਨੂੰ ਲੱਗਦਾ ਯਾਰ ਉਹ ਪਿਆ ਆਪਣੇ ਟਿਕਾਣੇ, ਆਪਣੇ ਟਿਕਾਣੇ ਤੇ।
ਉਹੀ ਆ ਓਏ।
ਤੇ ਓਏ ਜੀਤੇ, ਓ ਜੀਤੇ।
ਆ ਬੱਕਰੀ ਮੂੰਹੇ ਕਿਧਰੋਂ ਆ ਗਏ? ਉਹ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਮੇਰੇ ਟਿਕਾਣੇ ਦਾ?
ਓ ਜੀ ਤੇ ਇੱਥੇ ਪਿਆ ਓਏ।
ਓਏ ਯਾਰ, ਪਾਪੇ ਨੇ 5 ਸਟਾਰ ਹੋਟਲ ਨਹੀਂ ਕਰਕੇ ਦਿੱਤਾ ਤਾਂ ਪਿਆ ਇੱਥੇ ਮੈਂ।
ਆ ਖੋਲ ਕੇ ਦਿੱਤਾ ਤੈਨੂੰ 5 ਸਟਾਰ ਹੋਟਲ?
ਉਹ ਨਾਲੇ ਤੂੰ ਇੱਥੇ ਕੀ ਲੈਣਾ? ਤੂੰ ਇੱਥੇ ਜਾਂਦਾ ਰਹਿ ਯਾਰ। ਕਹਿ ਕੇ ਮੈਨੂੰ ਪਰੀਆਂ ਦਾ ਤੇ ਬਾਲਵੀਰ ਦਿਖਾਉਣ ਲੱਗ ਗਿਆ। ਅਸੀਂ ਕਦੇ ਬਾਲਵੀਰ ਨਹੀਂ ਵੇਖਿਆ।
ਪੰਦਰਾਂ 2 ਦਿਨ ਹੋ ਗਏ ਇਹਨੂੰ ਲੱਭੀ ਜਾਂਦੇ ਨੂੰ ਐ, ਤੇ ਤੂੰ ਇਹਦੇ ਨਾਲ ਲੜੀ ਜਾਂਦਾ।
ਉਹ ਲੜੀ ਕੀ ਇਹਨਾਂ ਯਾਰ, ਕਹਿ ਕੇ ਪਰੀਆਂ ਦਾ ਮੈਨੂੰ ਕੰਜਰ ਦੇ ਨੇ ਮਰਨ ਵੀ ਨਹੀਂ ਦਿੱਤਾ ਯਾਰ ਢੰਗ ਨਾਲ ਇਹਨੇ ਮੈਨੂੰ।
ਉਹ ਚੱਲ ਛੱਡ ਯਾਰ ਗੁੱਸਾ।
ਓ ਯਾਰ ਚੱਲ, ਤੇਰਾ ਤਾਂ ਗੁੱਸਾ ਹੈ ਨਹੀਂ ਮੈਨੂੰ। ਬਿੱਟੂ ਦੇ ਵੇਖੀ ਮੈਂ ਥਾਈ ਜੋ ਗੋਲੇ ਡਾਉਂਦਾ, ਉਹਨੇ ਦੱਸਿਆ ਸੀ ਪਾਪੇ ਨੂੰ।
ਚੱਲ ਠੀਕ ਆ ਯਾਰ, ਮੈਂ ਤਾਂ ਡੀਪੋ ਵਾਲੀ ਕਣਕ ਲੈ ਕੇ ਆਉਣੀ ਆ, ਮੈਂ ਚੱਲਦਾ।
ਚੱਲ ਚੱਲ ਠੀਕ ਆ ਯਾਰ।
ਚੰਗਾ ਯਾਰ।
ਉਹ ਚੰਗਾ ਚੰਗਾ, ਵੱਡਾ ਕੰਮ ਆਇਆ, ਡੀਪੂ ਦੀ ਖਾ ਖਾ ਕੇ ਕਿਵੇਂ ਫੁੱਲਿਆ ਪਿਆ।
ਉਹ ਚੰਗਾ ਚੰਗਾ।
ਉਹ ਚੱਲ ਆ ਜਾ ਯਾਰ, ਬਹਿ ਜਾ ਯਾਰ। ਹੋਰ ਦੱਸ, ਪਾਪੇ ਨੂੰ ਤਾਂ ਨਹੀਂ ਪਤਾ ਲੱਗਿਆ?
ਉਹ ਨਾ ਨਾ, ਮੈਂ ਤਾਂ ਉੱਧਰ ਗਿਆ ਹੀ ਨਹੀਂ।
ਉਹ ਯਾਰ ਪਾਪੇ ਤੋਂ ਬੜਾ ਡਰ ਲੱਗਦਾ ਯਾਰ ਮੈਨੂੰ।
ਓ ਯਾਰ ਤੂੰ ਕਾਹਤੋਂ ਇੰਨਾ ਭਾਪੇ ਤੋਂ ਡਰਦਾ ਯਾਰ?
ਉਹ ਪਤੰਦਰਾ ਡਰਨਾ ਹੀ ਉਹ ਤੂੰ ਦਾ ਹੀ ਸਾਰੇ ਜੌਨਸਨ ਵਾਲੇ, ਕਦੇ ਟ੍ਰਿਪਲ ਐਚ ਵਾਲੇ, ਕਦੇ ਰੋਮਨ ਰੇਂਜ ਵਾਲੇ ਲਾਉਂਦਾ।
ਕਿਵੇਂ? ਅੱਛਾ ਯਾਰ।
ਹੋਰ ਵਹਿੰਦੇ ਹੀ ਬੜਾ ਰੈਸਲਿੰਗ ਉਹ, ਤਾਂ ਹੀ ਤਾਂ ਧੂੰਆਂ ਕੱਢ ਦਿੰਦਾ ਉਹ।
ਅੱਛਾ।
ਮੈਨੂੰ ਤਾਂ ਬਹੁਤ ਡਰ ਲੱਗਦਾ ਪਾਪੇ ਤੋਂ।
ਤਾਂ ਹੀ ਯਾਰ।
ਹੋਰ ਯਾਰ, ਉਹ ਯਾਰ ਪਾਪਾ ਵੀ ਨਾ ਉਧਰ ਆਉਂਦਾ ਹੋਵੇ ਕਿਤੇ, ਤੇਰੀ ਵੀ ਦਹੀਂ ਤੋਂ ਲੱਸੀ ਕਰਦੇ।
ਓ ਯਾਰ ਕਿਉਂ ਡਰਾਈ ਜਾਂਦਾ?
ਉਹ ਡਰਾਉਣ ਦੀ ਗੱਲ ਨਹੀਂ, ਭੱਜ ਲਈ ਜੇ ਆ ਗਿਆ ਤਾਂ ਲੰਘ ਜੀ ਵੱਟਾਂ ਵੁੱਟਾਂ।
ਉਹ ਨਹੀਂ, ਉਹ ਨਹੀਂ ਆਉਂਦਾ ਇੱਧਰ। ਇੱਧਰ
ਉਹ ਮੈਨੂੰ ਲੱਗਦਾ ਉਹ ਦੂਜੇ ਆ ਗਏ ਓਏ, ਬਿੱਟੂ ਹੋਰੀ।
ਬਣਾਈਏ ਰੇਲ ਉਹਨਾਂ ਦੀ ਓਏ।
ਹੁਣ ਆਇਆ ਯਾਰ ਥੱਲੇ।
ਲੱਗਦਾ ਬੈਠਾ ਤਾਂ ਹੈ ਉੱਥੇ, ਪਰ ਕੋਲੇ ਪਤਾ ਨਹੀਂ ਕੌਣ ਆ ਉਹਦੇ।
ਬਈ ਐਨਕ ਲਾ ਲੈਂਦੇ ਮੈਨੂੰ, ਤੂੰ ਵੀ ਕੰਜਰਾ ਅੱਡੀਆਂ ਉੱਡੀਆਂ ਨੂੰ ਲਾ ਲਾ ਥੁੱਕ। ਆ ਜਾ, ਬਿਮਾਰ ਆ ਜਾ ਉਹਨੂੰ।
ਉਹ ਬਿੱਟੂ ਓਏ, ਉਰੇ ਆ।
ਕਿਵੇਂ ਜੀਤਿਆ, ਇੱਥੇ ਬੈਠਾ?
ਮੈਂ ਤਾਂ ਠੀਕ ਆ। ਮੇਰੇ ਪਾਪੇ ਨੂੰ ਤੂੰ ਹੀ ਦੱਸਿਆ ਸੀ ਨਾ ਓਏ?
ਉਹ ਮੈਂ ਮੂੰਹ ਨਹੀਂ ਦੱਸਿਆ।
ਤੂੰ ਹੀ ਦੱਸਿਆ ਮੇਰੇ ਪਾਪੇ ਨੂੰ।
ਚੰਗਾ ਬਿੱਟੂ, ਮੈਂ ਚੱਲਿਆ ਓਏ।
ਚੱਲਿਆ ਕਿੱਥੇ ਆ? ਆ ਸ਼ੱਕਰ ਭੁੱਜੀ ਦਾ ਖਾ ਜਾ।
ਉਹ ਹਟ ਜਾ, ਮੈਂ ਵੀ ਜਾਣਾ, ਛੱਡ ਆ ਮੈਨੂੰ।
ਚੱਲਿਆ ਕਿੱਥੇ ਆ?
ਉਹ ਚੜ ਚੜ
ਚੱਲਿਆ ਕਿੱਥੇ ਆ? ਚੱਲਿਆ ਕਿੱਥੇ ਆ?
ਛੱਡ ਛੱਡ ਛੱਡ।
ਸਾਡੇ ਬਿੱਟੂ ਮਾਰਦਾ ਏ ਤਾਂ।
ਛੱਡ ਛੱਡ ਛੱਡ।
ਆਏ ਓਏ ਪ੍ਰੀਤ, ਕੰਨ ਖਾ ਗਿਆ ਭੈਜਦਾ ਛੜਾ ਆ, ਕੰਨ ਖਾ ਗਿਆ, ਕੰਨ
ਛੱਡ ਛੱਡ, ਕੰਨ ਖਾ ਗਿਆ। ਛੱਡ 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 ਛੱਡ, ਆ ਬਾਂਹ ਖਾ ਗਿਆ ਓਏ।
ਬੜਾ ਭੈਣ।
ਹਾਏ ਓਏ, ਬਾਂਹ ਖਾ ਗਿਆ ਓਏ।
ਉਹ ਮੇਰਾ ਵੀ ਕੰਨ ਖਾ ਗਿਆ।
ਆ ਇੱਧਰ ਦੇਖ, ਇੱਧਰ ਦੇਖ।
ਓ ਯਾਰ ਕੰਨ ਵੇਖਾ ਮੇਰਾ।
ਉਹ ਬਾਬਾ ਖਾ ਗਿਆ ਓਏ।
ਯਾਰ ਬਾਬਾ ਯਾਰ ਦੰਦੀ ਵੱਢੀ ਸਾਲੇ ਮੇਰੇ ਨੇ।
ਚੱਲ ਆ ਜਾ।
ਓ ਯਾਰ ਐਨਕਾਂ ਵੇਖਾਂ।
ਉਹ ਮੁੱਕਾ ਰਹਿ ਗਿਆ ਉਹਦਾ ਇੱਥੇ ਓਏ।
ਆਊ ਆਊਗਾ, ਕੋਈ ਨੀ, ਇੱਥੇ ਹੀ ਆਊਗਾ।
ਮੁੱਕਾ ਲੈਣ ਆਊਗਾ ਇੱਥੇ ਹੀ। ਬਹਿ ਜਾ, ਲੁਕ ਜਾ, ਲੁਕ ਜਾ, ਆਪਣੇ ਇੱਥੇ ਲੁਕ ਜਾ।
ਮੇਰੇ ਤਾਂ ਗਾਲੀ ਘੋਟਾ ਹੀ ਮਾਰ ਹੀ ਦਿੱਤਾ ਸੀ ਉਹਨੇ ਓਏ।
ਮੇਰੇ ਵੀ ਘਰੂੰਡ ਭਰ ਗਿਆ ਏ।
ਸਾਫਾ ਉੱਥੇ ਭੁੱਲਿਆ ਯਾਰ।
ਉਹ ਮੈਂ ਨਹੀਂ ਜਾਂਦਾ, ਮੈਂ ਤਾਂ ਘਰੇ ਚੱਲਿਆ।
ਮੈਨੂੰ ਤਾਂ ਲੈ ਕੇ ਹੀ ਆਉਣਾ ਪੈਣਾ ਯਾਰ, ਮੈਂ ਤਾਂ ਲੈ ਕੇ ਆਉਂਗਾ ਬਾਈ। ਟਿਕਾਉਣਾ ਖਾਣੀ ਪਏ, ਮੁੱਕਾ ਤਾਂ ਲੈ ਕੇ ਹੀ ਆਉਣਾ।
ਕੋਈ ਨਹੀਂ, ਸਾਫਾ ਚੱਕਣ ਤਾਂ ਆਊ ਆਊ, ਉਦੋਂ ਵੇਖਾਂਗੇ ਉਹਨੂੰ।
ਓਏ ਓਏ, ਉਹ ਹੁੰਦਾ ਓਏ।
ਆ ਗਿਆ, ਆ ਗਿਆ, ਆ ਗਿਆ,
ਨਹੀਂ, ਉਹ ਕਿ ਚੱਲਦਾ ਕਿਤੇ ਪਤਾ ਵੀ ਨਾ ਲੱਗ ਜੇ।
ਚੁੱਪ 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 ਚੁੱਪ, ਰੌਲਾ ਨਾ ਪਾ, ਰੌਲਾ ਨਾ ਪਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਜਾ, ਆ ਜਾ, ਆ ਜਾ।
ਆ ਜਾਂਦੇ, ਆ ਜਾਂਦੇ। ਚੱਲ ਚੱਲ।
ਨਾ ਜਾਣ ਕੰਜਰ ਤੋਂ ਤਾਂ ਮੈਨੂੰ ਮਾਰ ਹੀ ਦੇਣਾ ਇਹ ਗਲ ਘੁੱਟ ਕੇ ਵੀ ਨਾਲ ਕੰਜਰ ਦੇ ਜਿਹੜਾ।
ਓਏ ਚੱਲ ਫੜ ਲੈ ਨਾ ਜਾਵੇ ਕਿਤੇ।
ਉਹ ਬਹਿ ਜਾ, ਤੇਰਾ ਬੇੜਾ ਓਏ।
ਮਰ ਮੁਰ ਨਹੀਂ ਫੇਟਣ
ਛੱਡ ਲਾ।
ਛੱਡ ਦੇ ਵਿੱਚ, ਛੱਡ ਦੇ ਓਏ, ਛੱਡ ਦੇ ਵਿੱਚ, ਛੱਡ ਦੇ ਓਏ, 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 ਕਿੱਧਰ ਗਿਆ ਏ? ਛੱਡ ਦੇ ਓਏ, ਛੱਡ ਦੇ ਓਏ, ਕਿੱਧਰ ਗਿਆ ਏ?
ਓਏ
ਪਾਏਗਾ ਸਾਡੇ ਤੇ ਛਾਪੇ।
ਬਿੱਟੂ ਬਹਿ ਜਾ, ਤੇਰਾ ਬੇੜਾ ਏ।
ਜਿਹੜੀ ਦੰਦੀ ਵੜਾ ਕੇ ਗਿਆ ਨਾ, ਉਹਦਾ ਬਦਲਾ ਏ।
ਉਹ ਬਿੱਟੂ ਬਹਿ ਜਾ, ਤੇਰਾ ਬੇੜਾ ਏ, ਛੜਾ ਦੇ ਬਿੱਟੂ ਓਏ, ਛੜਾ ਦੇ ਓਏ।
ਬੇੜਾ ਬਿੱਟੂ ਦਾ ਨਹੀਂ, ਤੇਰਾ ਹੋਣਾ ਅੱਜ।
ਉਹ ਛੱਡ ਦੇ, ਮਰ ਮੁਰ ਵੀ।
ਅਜੇ ਬਿੱਟੂ ਤੇਰਾ ਬੇੜਾ ਓਏ, ਬਾਤ ਓਏ। ਛੱਡ ਦੇ ਓਏ, ਛੱਡ ਦੇ, ਛੱਡ ਦੋ ਓਏ, ਓਏ ਓਏ ਬਿੱਟੂ ਓਏ, ਛੜਾ ਦੇ ਬਿੱਟੂ ਓਏ, ਬਿੱਟੂ ਛੜਾ ਦੇ ਬਿੱਟੂ।
ਓਏ ਓਏ ਛੱਡ ਦੇ ਓਏ। ਓਏ, ਉਹ ਮੈਨੂੰ ਖੁਦ ਨੂੰ ਚੱਕਰ ਆਉਣ ਲੱਗ ਗਏ ਓਏ।
ਮਰ ਪਏ ਤੂੰ ਨੱਪੀ ਖੜਾ।
ਓਏ ਚੱਕਰ ਆਉਣ ਲੱਗ ਗਏ ਓਏ, ਚੱਕਰ ਆਉਣ ਲੱਗ ਗਏ। ਉਹ ਜੀਤੇ ਫੜੋ, ਚੱਕਰ ਆਉਣ ਲੱਗ ਗਿਆ ਮੈਨੂੰ ਤਾਂ ਕੁੱਟ ਕੁੱਟ।
ਤੂੰ ਮੈਨੂੰ ਲੱਗਦਾ ਉਹਨੂੰ ਨਹੀਂ, ਮੈਨੂੰ ਕੁੱਟਦਾ ਸੀ ਤੂੰ।
ਉਹ ਮੈਨੂੰ ਚੱਕਰ ਆਉਣ ਲੱਗ ਗਏ। ਹਾਂ,
ਹੁਣ ਲੈ ਕੇ ਆਊ ਉਹ ਪਾਪੇ ਨੂੰ, ਹੁਣ ਪਵਾਉ ਲੱਥੇ ਆਪਣੇ ਦੁਬਾਰਾ।
ਮੈਨੂੰ ਲੱਗਦਾ ਹੁਣ ਆਪਣੇ ਪੈਣਗੀਆਂ ਓਏ। ਜੀਤਿਆ, ਭੱਜ ਚੱਲ ਗਿਆ ਹੁਣ ਆਪਾਂ ਇੱਥੋਂ।
ਆਪਾਂ ਚੱਲ ਗਏ ਇੱਥੋਂ, ਲੁਕਦੇ ਆ।
ਓਏ ਆਪਣੇ ਪੈਣਗੀਆਂ ਹੁਣ, ਪਾਪਾ ਆਉਣ ਵਾਲਾ। ਤੇਰਾ ਪਾਪਾ ਦਾ ਭਰਾਵਾ ਕੱਬਾ ਹੀ ਵਾਲਾ।
ਪਾਪਾ ਦਾ ਕੱਬਾ ਯਾਰ, ਤੂੰ ਮੈਨੂੰ ਢਾਈ ਖੜਾ।
ਉਹ ਮੈਨੂੰ ਕੀ, ਮੈਨੂੰ ਤਾਂ ਚੱਕਰ ਆ ਗਿਆ ਭਰਾਵਾ।
ਖੰਜਰ ਦੇ ਚ ਵਜਨ ਤਾਂ ਬਹੁਤ ਸੀ ਹਨਾ।
ਹੋਰ ਕੰਜਰ ਦੇ ਨੇ ਚੱਕਰ ਆਉਣ ਲਾਤੇ, ਮੇਰਾ ਤਾਂ ਸਾਹ ਚੜਿਆ ਪਿਆ।
ਉਹ ਚਾਚਾ, ਉਹ ਤਾਂ ਸਿਵਿਆਂ 'ਚ ਹੀ ਆ, ਬੜਾ ਕੁੱਟਿਆ ਉਹਨਾਂ ਨੇ ਸਾਨੂੰ। ਉਹ ਚਾਚਾ ਉੱਠ, ਤੂੰ ਤਾਂ ਪਿਆ ਨਹੀਂ ਇੱਥੇ।
ਉਹ ਕਿਵੇਂ ਆ?
ਉਹ ਤਾਂ ਸਿਵਿਆਂ 'ਚ ਹੀ ਬੈਠੇ ਆ ਉੱਥੇ।
ਅੱਛਾ, ਤੇਰੇ ਨਾਲ ਵਾਲਾ ਕਿੱਧਰ ਗਿਆ ਓਏ?
ਉਹ ਤਾਂ ਉੱਥੇ ਹੀ ਜਾ ਵੜਿਆ, ਉਹਦਾ ਸਾਫਾ ਰਹਿ ਗਿਆ ਸੀ।
ਐ ਕਿਵੇਂ ਸਾਫਾ ਰਹਿ ਗਿਆ?
ਹੋਰ ਸਾਨੂੰ ਤਾਂ ਜਾਣ ਸਾਰ ਹੀ ਉਹਨਾਂ ਨੇ ਢਾਹ ਲਿਆ।
ਅੱਛਾ, ਕੁੱਟਿਆ ਤੁਹਾਨੂੰ ਓਏ?
ਹੋਰ।
ਚੱਲ ਇਹਨਾਂ ਨੂੰ ਵੇਹਣੇ ਆ ਜਾ ਕੇ ਉੱਥੇ ਓਏ। ਐ ਕਿਵੇਂ ਕੁੱਟ ਗਏ ਤੁਹਾਨੂੰ?
ਹਾਂਜੀ।
ਆਹ ਤੈਨੂੰ ਬੜਾ ਕੁੱਟਿਆ ਯਾਰ ਉਹਨਾਂ ਨੇ।
ਹੋਰ ਚਾਚਾ।
ਐ ਕਿਵੇਂ ਕੁੱਟ ਗਿਆ ਤੁਹਾਨੂੰ ਓਏ? ਕੱਲਾ ਜਣਾ ਉਹ?
ਉਹ ਕੱਲਾ ਥੋੜੀ ਸੀ, ਦੋ ਜਣੇ ਸੀਗੇ।
ਅੱਛਾ,
ਚਾਚਾ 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 ਚਾਚਾ,
ਉਹ ਤੂੰ ਕਿਵੇਂ ਚਾਬੀ ਫੜੀ ਆਉਣਾ?
ਚਾਚਾ ਕੁੱਟਿਆ ਬਹੁਤ ਚਾਚਾ ਮੈਨੂੰ ਉਹਨਾਂ ਨੇ।
ਚੱਲ ਕੋਈ ਨਹੀਂ, ਆਇਆ ਵੇਹਣੇ ਜਾ ਕੇ।
ਨਹੀਂ, ਮੈਂ ਨਹੀਂ ਆਉਂਦਾ ਚਾਚਾ, ਮੈਨੂੰ ਕਰਕੇ ਬੱਬੜੀ ਛਾਤੀ ਮੇਰੇ ਕੋਲ ਗਰਜੀਲਾ ਖਵਾਤਾ ਮੈਨੂੰ ਤਾਂ ਕੁੱਟ ਕੁੱਟ।
ਚੱਲ ਆਇਆ, ਆਪੇ ਚੱਲਦੇ ਯਾਰ। ਆ ਕਿਵੇਂ ਕੁੱਟ ਗਏ ਯਾਰ ਤੁਹਾਨੂੰ ਦੋਨਾਂ ਨੂੰ?
ਚਾਚਾ, ਬਹਾਦਰੀ ਵਾਲਾ ਕੰਮ ਤਾਂ ਮੈਂ ਵੀ ਕਰਕੇ ਆਇਆ।
ਉਹ ਕੀ ਕਰਿਆ?
ਦੰਦੀ ਵੱਢ ਕੇ ਆਇਆ।
ਆ ਬੜਾ ਬਹਾਦਰੀ ਦਾ ਕੰਮ ਕੀਤਾ ਭੇਡਾ। ਚੱਲ ਕੋਈ ਨਹੀਂ, ਹੁਣ ਵੇਖੀ ਕੀ ਹੁੰਦਾ। ਹੁਣ ਵੇਖੀ ਸਰੋਂ ਚ ਭੁੰਡੀਆਂ ਉੱਡਦੀਆਂ ਕਿਵੇਂ।
ਚਿੜੀ ਉੱਡ, ਕਾਂ ਉੱਡ, ਮੋਰ ਉੱਡ, ਗਾਂ ਉੱਡ।
ਉੱਡ ਗਈ, ਉੱਡ ਗਈ, ਉੱਡ ਗਿਆ।
ਡੋਂਦਾ ਨਹੀਂ ਗਾਂ?
ਗਾਣੀ ਆਪਣੇ ਉੱਡ, ਪਾਪਾ ਆ ਗਿਆ।
ਓ ਤੇਰੀ
ਕੰਟਰੋਲ ਨਹੀਂ ਹੁੰਦਾ।
ਅਰੇ ਬਾਬਾ, ਛੱਡ ਦੇ।
ਉਹ ਜੀਤਿਆ ਬਚਾਲਾ ਓਏ।
ਜੀਤਾ ਨਹੀਂ ਤੈਨੂੰ ਮੈਂ ਬਚਾਉਣਾ।
ਆ ਚਾਚਾ, ਕੰਟਰੋਲ ਨਹੀਂ ਹੁੰਦਾ।
ਆ ਗਿਆ, ਆ ਗਿਆ।
ਬਾਬਾ ਛੱਡ ਦੇ ਓਏ ਬਾਬਾ।